ਸਰਕਾਰ ਨੂੰ ਛੱਡ ਦੇਣਾ ਚਾਹੀਦਾ ਹੈ। ਡਾਕਟਰ ਵੀ ਛੱਡ ਦੇਣ, ਇਹਨੂੰ ਵੀ ਛੱਡ ਦੇਣ, ਦੋਨਾਂ ਨੂੰ ਛੱਡ ਦੇਣਾ ਚਾਹੀਦਾ ਬਸ।
ਨਹੀਂ, ਡਾਕਟਰ ਨੂੰ ਕਾਹਤੋਂ ਛੱਡ ਦੇਣ? ਡਾਕਟਰ ਤਾਂ ਕਹਿੰਦਾ ਖਿਲਾਰੇ ਪਾਉਂਦਾ ਉਹ ਤਾਂ।
ਫਿਰ ਜੇ ਛੱਡਤਾ ਫਿਰ ਉਹ ਇਕੱਠੇ ਹੋਣਗੇ ਵੀ ਜੱਟ ਛੱਡਤਾ, ਮਜ਼ਦੂਰਾਂ ਦਾ ਬੰਦਾ ਅੰਦਰ ਰੱਖ ਲਿਆ।
ਉਹਦੇ ਮਗਰ ਤਾਂ ਕੋਈ ਜਾਂਦੀ ਨਹੀਂ ਫਿਰ।
ਉਹਨਾਂ ਜਾਣਗੇ, ਇਹ ਤੁਹਾਨੂੰ ਭੁਲੇਖਾ, ਮੇਰੇ ਲੰਮਾ ਜ਼ਿੰਦਗੀ ਤੇ ਉਹ ਇੱਕ ਦੋਨਾਂ ਇਕੱਠ ਵੀ ਕਰਨਗੇ। ਤਰੀਕੇ ਨਾਲ ਲੋਕ ਮਗਰ ਲਾਉਣੇ ਹੁੰਦੇ ਕਿਸੇ ਨਾਲ, ਦੋਨਾਂ ਨੂੰ ਛੱਡ ਦੇਣ, ਰਿਹਾ ਕਰਨ। ਹੁਣ ਡਾਕਟਰ ਤੇ ਲਾ ਲਓ, ਕਹਿੰਦੇ ਵੀ ਡਾਕਟਰ ਜੱਟਾਂ ਨੂੰ ਪੁੱਠਾ ਬੋਲਦਾ, ਉਹ ਅੱਜ ਦਾ ਲੱਗਿਆ ਬੋਲਣ? ਹੁਣ ਤਾਂ 3-4 ਸਾਲ ਹੋ ਗਏ ਸਾਨੂੰ ਗਾਲਾਂ ਕੱਢ, ਉਦੋਂ ਦਾ ਕਿਉਂ ਨਾ ਫੜਿਆ? ਦੇਖੋ, ਉਦੋਂ ਦਾ ਫੜ ਲਾਂਦੇ, ਅੱਜ ਕਿਉਂ ਫੜਿਆ? ਮੈਂ ਉਹਦੀ ਵੀ ਐਂ ਕਹਿੰਦਾ ਵੀ ਸ਼ਾਮ ਸ਼ਾਮ ਚੰਗਾ ਹੋ ਗਿਆ ਫੜਿਆ, ਮੈਂ ਨਹੀਂ ਕਹਿੰਦਾ। ਜੇ ਪਹਿਲੀ ਬੰਦਾ ਕੋਈ ਗਲਤ ਗੱਲ ਕਹਿੰਦਾ, ਮੈਂ ਕਹਿੰਦਾ ਭਾਨੇ ਨੇ ਚੋਰੀ ਕਰ ਲਈ ਦੀ, ਉਹਦੀ ਸਮਝਾਉਂਦੇ ਵੀ ਤੈਂ ਚੋਰੀ ਕਰੀ, ਤੈਂ ਤੋਂ ਪੈਸੇ ਲਏ, ਅਫਸਰ ਹੀ ਸਮਝਾ ਸਕਦੀ ਹੈ। ਤੇ ਅੱਜ ਜੇ ਲੋਕ ਕੁਝ ਉਹਨਾਂ ਦਾ ਪਰਦਾ ਨੰਗਾ ਕਰਦਾ, ਅੱਜ ਉਹਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿਓ। ਇਸ ਡਾਕਟਰ ਸਾਹਿਬ ਨੇ ਕੋਈ ਪਹਿਲੀ ਵੀਡੀਓ ਪਾਈ ਹੈ? ਉਹਨੇ ਮੇਰੇ ਖਿਆਲ ਸੈਂਕੜੇ ਵੀਡੀਓ ਪਾਤੀਆਂ ਸਾਡੇ ਖਿਲਾਫ਼, ਉਦੋਂ ਦਾ ਕਿਉਂ ਨਾ ਫੜਿਆ ਉਹਨੂੰ? ਬੋਲਦਾ ਇਹਨੇ ਭਰਿੰਡਾਂ ਦਾ ਛੱਤਾ ਛੇੜ ਲਿਆ, ਫਿਰ ਸਾਨੂੰ ਭਾਨੇ ਨੂੰ ਅੰਦਰ ਬੰਦ ਕਰਤਾ, ਛਾਲ ਚੁਕਾ ਦਾਂਗੇ, ਰਿਹਾ ਕਰਾ ਕੇ ਰਹਾਂਗੇ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕੋਈ ਜ਼ਮਾਨਤ ਨਹੀਂ ਕਰਾਉਣੀ ਚਾਹੀਦੀ। ਜਿਵੇਂ ਮਨਜੀਤ ਧਨੇਰ ਨੂੰ ਰਿਹਾ ਕਰਾਇਆ ਸੀ ਬਿਨਾਂ ਜ਼ਮਾਨਤ ਕਰਾਏ, ਉਵੇਂ ਜੋ ਰਿਹਾ ਕਰਾਵਾਂਗੇ। 20 ਸਾਲੀ ਸਜ਼ਾ ਜੋ ਕਰਾਇਆ, ਤੁਹਾਡੇ ਸਾਹਮਣੇ ਫਿਰਦਾ ਮਨਜੀਤ ਧਨੇਰ ਅੱਜ। ਜਿਵੇਂ ਬਲਵਿੰਦਰ ਝੋਟੇ ਨੂੰ ਰਿਹਾ ਕਰਾਇਆ ਮਾਨਸਾ ਵੀ ਧਰਨਾ ਲੱਗਣ ਜੋ ਰਿਹਾ ਕਰਾਵਾਂਗੇ। ਇਹ ਦੋਨਾਂ ਨੂੰ ਕਿਤੇ ਨਾ ਲਿਜਾਣ ਇੱਥੋਂ ਦੀ ਕਮੇਟੀ, ਮੇਰਾ ਪ੍ਰਧਾਨ ਇੱਥੋਂ ਦਾ ਕਮੇਟੀ ਦੇ ਵਿੱਚ ਹੈ, ਇਹਨਾਂ ਨੂੰ ਬਰਨਾਲੇ ਲੈ ਜਾਣ ਦੋਨਾਂ ਨੂੰ, ਐਸਐਸਪੀ ਦੇ ਬਾਹਰ ਗਏ, ਡੀਸੀ ਦੇ ਬਾਹਰ ਗਏ। 10 ਦਿਨਾਂ ਬਾਅਦ, 15 ਦਿਨ ਬਾਅਦ ਕਰਿਆ ਕਰਾਂਗੇ ਇਕੱਠ, ਨਾ ਸ਼ਹਿਰ 'ਚ ਕੋਈ ਚੱਲਣਾ ਹੈ, ਇਹ ਤੀਜੇ ਕੁ ਧਰਨੇ ਛੱਡ ਦੇਣਗੇ। ਸਾਨੂੰ ਪੱਕੀ ਗਾਰੰਟੀ ਹੈ, ਤੀਜੇ ਕੁ ਵਾਰੀ ਜਿਹਨੂੰ ਛੱਡਣਾ ਪਊ। ਇਹ ਇਕੱਲਾ ਭਾਨਾ ਨਹੀਂ ਅੰਦਰ ਕਰਿਆ, ਬੁੱਧੀਜੀਵੀ ਮੁਸਲਮਾਨ ਅੰਦਰ ਬੈਠੇ ਨੇ, ਬੁੱਧੀਜੀਵੀ ਹਿੰਦੂ ਅੰਦਰ ਬੈਠੇ ਨੇਗੇ, ਬੁੱਧੀਜੀਵੀ ਸਿੱਖ ਅੰਦਰ ਬੈਠੇ ਨੇਗੇ। ਤੇ ਦੂਜੇ ਜੇ ਕਹਿ ਦਈਏ ਮਾੜੇ ਕੰਮ ਕਰਨ ਵਾਲੇ ਪਰੋਲ ਤੇ ਆ ਰਹੇ ਨੇ, ਕੀ ਕਰਾਂਗੇ ਭਾਈ? ਇਹ ਮਤਲਬ ਇਹ ਜੱਟਾਂ ਨੂੰ ਅੱਡ ਕੱਢਣਾ ਚਾਹੁੰਦੇ ਨੇ। ਜੱਟਾਂ ਚੋਂ ਭਾਨਾ ਫੜ ਲਿਆ ਤੇ ਉਧਰੋਂ ਡਾਕਟਰ ਫੜ ਲਿਆ ਵੀ ਮਜ਼ਦੂਰ ਅੱਡ ਇਕੱਠੇ ਹੋ ਜਾਣ ਤੇ ਜੱਟ ਅੱਡ ਇਕੱਠੇ ਹੋ ਜਾਣ, ਇਹ ਇਕੱਠੇ ਨਾ ਭਾਈ ਭਾਈ ਰਹਿ ਜਾਣ। ਪਰ ਅਸੀਂ
ਤੇ ਗੱਲਬਾਤ ਕਰਦੇ ਹਾਂ ਬਾਪੂ ਰੁਲਦੂ ਨੂੰ, ਰੁਲਦੂ ਮਾਨਸਾ ਵਾਲੇ ਆਪਣੇ ਇੱਥੇ ਮੌਜੂਦ ਨੇ, ਜੋ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹੋਗੇ ਜੀ, ਅੱਜ ਐਡਾ ਵੱਡਾ ਇਕੱਠ ਕੀਤਾ ਗਿਆ, ਭਾਨੇ ਸਿੱਧੂ ਤੇ ਤਿੰਨ ਲਗਾਤਾਰ ਕੇਸ ਪਾਏ ਗਏ ਨੇ?
ਅਸੀਂ ਕੇਸਾਂ ਦੀ ਕਰਦੇ ਹਾਂ ਨਿੰਦਿਆ। ਜੇ ਉਹ ਕਹਿੰਦੇ ਨੇ ਵੀ ਚੈਨੀ ਲਾਹ ਲਈ ਸਾਲ ਹੋ ਗਿਆ, ਕਿਸੇ ਤੋਂ 10 ਰੁਪਏ ਲੈ ਲਏ ਉਹ ਸਾਲ ਹੋ ਗਿਆ, ਫਿਰ ਉਹਦੇ ਪਰਚਾ ਦਰਜ ਕਿਉਂ ਨਾ ਕਰਿਆ? ਅੱਜ ਕਿਉਂ ਕਰਦੇ ਨੇ? ਜਦੋਂ ਪ੍ਰਸ਼ਾਸਨ ਦੇ, ਸਰਕਾਰ ਦੇ ਪਰਦੇ ਫਰੋਲਣ ਲੱਗ ਗਿਆ, ਉਦੋਂ ਪਰਚਾ ਪਾਤਾ। ਮਤਲਬ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕੋਈ ਜ਼ਮਾਨਤ ਨਹੀਂ ਕਰਾਉਣੀ ਚਾਹੀਦੀ। ਜਿਵੇਂ ਮਨਜੀਤ ਧਨੇਰ ਨੂੰ ਰਿਹਾ ਕਰਾਇਆ ਸੀ ਬਿਨਾਂ ਜ਼ਮਾਨਤ ਕਰਾਏ, ਉਵੇਂ ਜੋ ਰਿਹਾ ਕਰਾਵਾਂਗੇ। 20 ਸਾਲੀ ਸਜ਼ਾ ਜੋ ਕਰਾਇਆ, ਤੁਹਾਡੇ ਸਾਹਮਣੇ ਫਿਰਦਾ ਮਨਜੀਤ ਧਨੇਰ ਅੱਜ। ਜਿਵੇਂ ਬਲਵਿੰਦਰ ਝੋਟੇ ਨੂੰ ਰਿਹਾ ਕਰਾਇਆ ਮਾਨਸਾ ਵੀ ਧਰਨਾ ਲੱਗਣ ਜੋ ਰਿਹਾ ਕਰਾਵਾਂਗੇ। ਇਹ ਦੋਨਾਂ ਨੂੰ ਕਿਤੇ ਨਾ ਲਿਜਾਣ ਇੱਥੋਂ ਦੀ ਕਮੇਟੀ, ਮੇਰਾ ਪ੍ਰਧਾਨ ਇੱਥੋਂ ਦਾ ਕਮੇਟੀ ਦੇ ਵਿੱਚ ਹੈ, ਇਹਨਾਂ ਨੂੰ ਬਰਨਾਲੇ ਲੈ ਜਾਣ ਦੋਨਾਂ ਨੂੰ, ਐਸਐਸਪੀ ਦੇ ਬਾਹਰ ਗਏ, ਡੀਸੀ ਦੇ ਬਾਹਰ ਗਏ। 10 ਦਿਨਾਂ ਬਾਅਦ, 15 ਦਿਨ ਬਾਅਦ ਕਰਿਆ ਕਰਾਂਗੇ ਇਕੱਠ, ਨਾ ਸ਼ਹਿਰ 'ਚ ਕੋਈ ਚੱਲਣਾ ਹੈ, ਇਹ ਤੀਜੇ ਕੁ ਧਰਨੇ ਛੱਡ ਦੇਣਗੇ। ਸਾਨੂੰ ਪੱਕੀ ਗਾਰੰਟੀ ਹੈ, ਤੀਜੇ ਕੁ ਵਾਰੀ ਜਿਹਨੂੰ ਛੱਡਣਾ ਪਊਗਾ। ਇਹਦੇ ਤਾਂ ਚੈਨੀ ਚੋਰ ਪਾਤਾ ਵੀ ਚੈਨੀ ਚੋਰ ਆ, ਪੈਸੇ ਲੈਂਦਾ ਹੈ। ਸੇਵਾ ਸਿੰਘ ਜੀ ਕੀ ਸਰਦਾਰਾਂ ਦਾ ਮੁੰਡਾ ਸੀ, ਸਾਡੇ ਵਾਸਤੇ ਲੜਦਾ ਸੀ, ਸਾਨੂੰ ਜ਼ਮੀਨਾਂ ਦਵਾਉਂਦਾ ਸੀ, ਉਹ ਤਾਂ ਗੜਬੀ ਦਾ ਪਰਚਾ ਪਾਤਾ ਸੀ, ਹੁਣ ਗੜਬੀ ਚੋਰੀ ਕਰੂਗਾ? ਮਤਲਬ ਲਾ ਲਓ ਹਿਸਾਬ, ਸ਼ਰਮ ਆਉਣੀ ਚਾਹੀਦੀ ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਮੌਕੇ ਲੋਕਾਂ ਨੂੰ। ਇਹ ਇਕੱਲਾ ਭਾਨਾ ਨਹੀਂ ਅੰਦਰ ਕਰਿਆ, ਬੁੱਧੀਜੀਵੀ ਮੁਸਲਮਾਨ ਅੰਦਰ ਬੈਠੇ ਨੇ, ਬੁੱਧੀਜੀਵੀ ਹਿੰਦੂ ਅੰਦਰ ਬੈਠੇ ਨੇਗੇ, ਬੁੱਧੀਜੀਵੀ ਸਿੱਖ ਅੰਦਰ ਬੈਠੇ ਨੇਗੇ। ਤੇ ਦੂਜੇ ਜੇ ਕਹਿ ਦਈਏ ਮਾੜੇ ਕੰਮ ਕਰਨ ਵਾਲੇ ਪਰੋਲ ਤੇ ਆ ਰਹੇ ਨੇ, ਕੀ ਕਰਾਂਗੇ ਭਾਈ? ਮਤਲਬ ਜਦੋਂ ਧੱਕਾ ਹੁੰਦਾ ਹੈ, ਇਹ ਮੇਰੀ ਇਹਨਾਂ ਦੀ ਵਿਉਂਤਬਾਜ਼ੀ ਹੈ। ਇਹ ਰੌਲਾ ਕੀ ਕਰਨਾ ਚਾਹੁੰਦੇ ਨੇ? ਮੈਨੂੰ ਜਿੱਥੋਂ ਤੱਕ ਮੈਨੂੰ ਸ਼ੱਕ ਹੈ, ਇਹ ਜੱਟਾਂ ਨੂੰ ਅੱਡ ਕੱਢਣਾ ਚਾਹੁੰਦੇ ਨੇ। ਜੱਟਾਂ ਚੋਂ ਭਾਨਾ ਫੜ ਲਿਆ ਤੇ ਉਧਰੋਂ ਡਾਕਟਰ ਫੜ ਲਿਆ ਵੀ ਮਜ਼ਦੂਰ ਅੱਡ ਇਕੱਠੇ ਹੋ ਜਾਣ ਤੇ ਜੱਟ ਅੱਡ ਇਕੱਠੇ ਹੋ ਜਾਣ, ਇਹ ਇਕੱਠੇ ਨਾ ਭਾਈ ਭਾਈ ਰਹਿ ਜਾਣ। ਪਰ ਅਸੀਂ ਅੱਡ ਨਹੀਂ ਹੋਣ ਦੇਵਾਂਗੇ, ਮਜ਼ਦੂਰ ਸਾਡੇ ਭਾਈ ਨੇ, ਠੀਕ ਹੈ। ਕੋਈ ਭਾਨੇ ਨੇ ਮਾੜੀ ਗੱਲ ਨਹੀਂ ਕਹੀ। ਜੇ ਸਰਕਾਰ ਨੂੰ ਕਹਿ ਤਾ, ਹੁਣ ਡਾਕਟਰ ਤੇ ਲਾ ਲਓ, ਕਹਿੰਦੇ ਵੀ ਡਾਕਟਰ ਜੱਟਾਂ ਨੂੰ ਪੁੱਠਾ ਬੋਲਦਾ, ਉਹ ਅੱਜ ਦਾ ਲੱਗਿਆ ਬੋਲਣ? ਹੁਣ ਤਾਂ 3-4 ਸਾਲ ਹੋ ਗਏ ਸਾਨੂੰ ਗਾਲਾਂ ਕੱਢ, ਉਦੋਂ ਦਾ ਕਿਉਂ ਨਾ ਫੜਿਆ? ਦੇਖੋ, ਉਦੋਂ ਦਾ ਫੜ ਲਾਂਦੇ, ਅੱਜ ਕਿਉਂ ਫੜਿਆ? ਮੈਂ ਉਹਦੀ ਵੀ ਐਂ ਕਹਿੰਦਾ ਵੀ ਸ਼ਾਮ ਸ਼ਾਮ ਕਿਉਂ ਚੰਗਾ ਹੋ ਗਿਆ ਫੜਿਆ, ਮੈਂ ਨਹੀਂ ਕਹਿੰਦਾ। ਜੇ ਪਹਿਲੀ ਬੰਦਾ ਕੋਈ ਗਲਤ ਗੱਲ ਕਹਿੰਦਾ, ਮੈਂ ਕਹਿੰਦਾ ਭਾਨੇ ਨੇ ਚੋਰੀ ਕਰ ਲਈ ਦੀ, ਉਹਦੀ ਸਮਝਾਉਂਦੇ ਵੀ ਤੇ ਚੋਰੀ ਕਰੀ ਤੈਂ ਤੋਂ ਪੈਸੇ ਲਏ, ਅਫਸਰ ਹੀ ਸਮਝਾ ਸਕਦੀ ਹੈ। ਤੇ ਅੱਜ ਜੇ ਲੋਕ ਕੁਝ ਉਹਨਾਂ ਦਾ ਪਰਦਾ ਨੰਗਾ ਕਰਦਾ, ਅੱਜ ਉਹਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿਓ। ਇਸ ਗੱਲ ਦੀ ਮੈਂ ਨਿੰਦਿਆ ਕਰਦਾ। ਜਿੰਨਾ ਚਿਰ ਰਿਹਾ ਨਹੀਂ ਕਰਦੇ, ਸਾਡਾ ਮੋਰਚਾ ਉਹਨਾਂ ਨਾਲ ਹੈ।
ਪ੍ਰਧਾਨ ਜੀ, ਰੰਘਰੇਟੇ ਦੀ ਗੱਲ ਕੀਤੀ ਹੈ, ਉਹ ਤਾਂ ਕਹਿੰਦੇ ਮਾਮਲਾ ਦਰਜ ਹੋਇਆ। ਸੁਖਵਿੰਦਰ ਸਿੰਘ ਪੀਪੀ, ਉਹਦੀ ਬੇਟੀ ਬਾਰੇ ਕਾਫੀ ਕੁਝ ਬੋਲੇ।
ਮੈਂ ਕਹਿੰਦਾ ਪਹਿਲੀ ਵੀਡੀਓ ਤੋਂ ਫੜ ਲਿਆ, ਮੈਂ ਕਹਿੰਦਾ ਹੋਣਾ ਚਾਹੀਦਾ। ਮੇਰੇ ਕਹਿਣ ਦਾ ਮਤ ਸਮਝ, ਡਾਕਟਰ ਸਾਹਿਬ ਨੇ ਕੋਈ ਪਹਿਲੀ ਵੀਡੀਓ ਪਾਈ ਹੈ? ਉਹਨੇ ਮੈਂ ਕਹਿੰਦਾ ਸੈਂਕੜੇ ਵੀਡੀਓ ਪਾਤੀਆਂ ਸਾਡੇ ਕੋਲ, ਉਦੋਂ ਦਾ ਕਿਉਂ ਨਾ ਫੜਿਆ ਉਹਨੂੰ? ਮੇਰਾ ਕਹਿਣ ਦਾ ਮਤਲਬ, ਜਦੋਂ ਬੰਦਾ ਪਹਿਲੀ ਗਲਤੀ ਕਰਦਾ, ਉਹਨੂੰ ਵੀ ਫੜ ਲਓ। ਇਹ ਕੱਲਾ ਨਹੀਂ, 2009 ਦੇ ਵਿੱਚ ਮੈਂ ਇੱਕ ਬਿਆਨ ਦਿੱਤਾ ਸੀ
ਕੀ ਫਿਰ ਕੀ ਇਹ ਭਾਨੇ ਸਿੱਧੂ ਦੇ ਕੇਸ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਵੀ ਇਹ ਜੋ ਹੋ ਗਏ ਇਕੱਠੇ, ਇਹਨਾਂ ਨੂੰ ਠੰਡੇ ਕਰ ਦਈਏ ਥੋੜਾ ਜਿਹਾ, ਵੀ ਆਹ ਸੋਨੂੰ ਗਾਲਾਂ ਕੱਢਦਾ, ਇਹ ਵੀ ਫੜ ਲਿਆ। ਮਤਲਬ ਅਸੀਂ ਤਾਂ ਦੋਨਾਂ ਦੇ ਫੜਨ ਦੇ ਨਾਰਾਜ਼ ਆ, ਮੈਂ ਤਾਂ ਨਹੀਂ ਫੜਨੇ ਚਾਹੀਦੇ। ਪਹਿਲੇ ਦਿਨ ਹੀ ਸਮਝਾਓ ਬੰਦੇ ਨੂੰ, ਅਫਸਰਸ਼ਾਹੀ ਬਹਿ ਕੇ ਸਮਝਾ ਸਕਦੀ ਹੈ। ਮੈਂ ਕਹਿੰਦਾ ਸਾਡੇ ਸਿੱਧੂ ਸਾਹਿਬ ਤੋਂ ਕੋਈ ਗੱਲ ਨਿਕਲ ਗਈ, ਬਹਿ ਕੇ ਸਮਝਾ ਸਕਦੀ ਹੈ। ਹੁਣ 2009 ਦੇ ਵਿੱਚ ਮਾਨਸਾ ਦੇ 9 ਥਾਣੇ ਨੇ ਤੇ 8 ਥਾਣਿਆਂ 'ਚ ਇੱਕ ਥਾਣੇ ਮੇਰੇ ਤੇ 5 ਪਰਚੇ ਦਰਜ ਕਰੇ, ਮੈਂ ਲੰਮਾ ਸਮਾਂ ਜੇਲ੍ਹ 'ਚ ਰਿਹਾ, ਕੋਈ ਡਿੱਕਾ ਨਹੀਂ ਪੈਂਦਾ। ਇਹ ਪਰਚੇ ਪੁਰਚੇ ਦਾ ਦਰਜ ਹੁੰਦੇ ਨੇ ਕੁਛ।
ਕੀ ਕਹੋਗੇ, ਜਿਹੜਾ ਉਹ ਇਹ ਚੈਨੀ ਦਾ ਜਿਹੜਾ ਮਾਮਲਾ, ਉਹ ਅਸਲ ਵਿੱਚ 1 ਸਾਲ ਪੁਰਾਣਾ ਹੈਗਾ, 1 ਸਾਲ ਬਾਅਦ ਭਾਨੇ ਨੂੰ ਜਿਹੜਾ
ਇਹੀ ਕਹਿਣਾ ਚਾਹੁੰਦਾ, ਜਦੋਂ ਭਾਨਾ ਖਰੀਆਂ ਕਹਿਣ ਲੱਗ ਗਿਆ ਅਫਸਰਸ਼ਾਹੀ ਨੂੰ, ਖਰੀਆਂ ਕਹਿਣ ਲੱਗ ਗਿਆ ਸਰਕਾਰ ਨੂੰ, ਉਦੋਂ ਤੱਕ ਕੰਮ ਕਰਦਾ। ਹੁਣ ਭਾਨੇ ਨੇ ਇੱਕ ਆਪਣਾ ਭਗਵੰਤ ਨੇ ਇੱਕ ਕਿਹਾ, ਆਪ ਇੱਕ ਵੀਡੀਓ ਬੋਲਦਾ, ਕਹਿੰਦਾ ਖੱਖਰ ਛੇੜ ਲਿਆ ਮੈਨੂੰ, ਉਹ ਜੋ ਕੋਈ ਲੀਡਰ ਸਿਆਸੀ ਬੋਲਦਾ, ਇਹਨੇ ਭਰਿੰਡਾਂ ਦਾ ਛੱਤਾ ਛੇੜ ਲਿਆ, ਜਾਂ ਸਾਨੂੰ ਭਾਨੇ ਨੂੰ ਅੰਦਰ ਬੰਦ ਕਰਤਾ, ਛਾਲ ਚਕਾ ਦਾਂਗੇ, ਰਿਹਾ ਕਰਾ ਕੇ ਰਹਾਂਗੇ।
ਅਗਲਾ ਫੈਸਲਾ ਕੀ ਹੋਊਗਾ
ਉਹ ਕਮੇਟੀ ਜੋ ਮਰਜ਼ੀ ਫੈਸਲਾ ਕਰੇ, ਅਸੀਂ ਬਾਹਰੋਂ ਦਖਲਅੰਦਾਜ਼ੀ ਨਹੀਂ ਦਿੰਦੇ। ਅਸੀਂ ਐਡੇ ਕੰਮ ਲਈ ਨਹੀਂ ਕਿਸੇ ਦੇ ਅੰਦੋਲਨ ਦੇ ਜਾਂ ਵਿੱਚ ਜਾ ਕੇ ਦਖਲਅੰਦਾਜ਼ੀ ਦੇਈਏ। ਅਸੀਂ ਲੰਮੀਆਂ ਆਪਣੀਆਂ ਜ਼ਿੰਦਗੀਆਂ ਲਾਈਆਂ ਨੇ। ਇਹ ਜਿਹੜਾ ਫੈਸਲਾ ਕਮੇਟੀ ਕਰੂਗੀ, ਅਸੀਂ ਉਹੀ ਕੁਛ ਕਰਾਂਗੇ, ਫੁੱਲ ਚੜਾਵਾਂਗੇ। ਮੇਰਾ ਜ਼ਿਲ੍ਹਾ ਪ੍ਰਧਾਨ ਹੈ, ਉਹਨੂੰ ਮੈਂ ਕਿਹਾ ਵੀ ਤੂੰ ਆਹ ਤਰੀਕੇ ਦੀ ਰਾਏ ਦੇ ਦੀਂ, ਉਹ ਰਾਏ ਦੇਊਗਾ। ਰੁਲਦੂ ਸਿੰਘ ਨਹੀਂ ਜਾ ਕੇ ਉੱਥੇ ਰਾਏ ਦਿੰਦਾ, ਮੇਰਾ ਜ਼ਿਲ੍ਹਾ ਪ੍ਰਧਾਨ ਰਾਏ।
ਪ੍ਰਧਾਨ ਜੀ, ਪੁਰਾਣੇ ਖੁੰਢੋਂ ਸੰਘਰਸ਼ ਲੜੇ ਨੇ ਬਹੁਤ ਜ਼ਿਆਦਾ, ਤੁਹਾਡੀ ਕੀ ਰਾਏ ਹੈ ਵੀ ਕਿਸ ਤਰ੍ਹਾਂ ਦਾ ਜਿਹੜਾ ਉਹ ਹੋਣਾ ਚਾਹੀਦਾ?
ਸਰਕਾਰ ਨੂੰ ਛੱਡ ਦੇਣਾ ਚਾਹੀਦਾ, ਡਾਕਟਰ ਨੂੰ ਵੀ ਛੱਡ ਦੇਣਾ, ਇਹਨੂੰ ਵੀ ਛੱਡ ਦੇਣਾ, ਦੋਨਾਂ ਨੂੰ ਛੱਡ ਦੇਣਾ ਚਾਹੀਦਾ ਬਸ।
ਨਹੀਂ, ਡਾਕਟਰ ਨੂੰ ਕਾਹਤੋਂ ਛੱਡ ਦੇਣ? ਡਾਕਟਰ ਤਾਂ ਕਹਿੰਦਾ ਖਿਲਾਰੇ ਪਾਉਂਦਾ ਉਹ ਤਾਂ।
ਫਿਰ ਜੇ ਇਹ ਛੱਡਤਾ, ਫਿਰ ਉਹ ਇਕੱਠੇ ਹੋਣਗੇ ਵੀ ਜੱਟ ਛੱਡਤਾ, ਮਜ਼ਦੂਰਾਂ ਦਾ ਬੰਦਾ ਅੰਦਰ ਰੱਖ ਲਿਆ।
ਉਹਦੇ ਮਗਰ ਤਾਂ ਕੋਈ ਜਾਂਦੀ ਨਹੀਂ ਫਿਰ।
ਉਹਨਾਂ ਜਾਣਗੇ। ਇਹ ਸੋਨੂੰ ਭੁਲੇਖਾ ਮੇਰੇ ਲੰਮਾ ਜ਼ਿੰਦਗੀ ਤੇ ਉਹ ਇੱਕ ਦੋਨਾਂ ਇਕੱਠ ਵੀ ਕਰਨਗੇ। ਤਰੀਕੇ ਨਾਲ ਲੋਕ ਮਗਰ ਲਾਉਣੇ ਹੁੰਦੇ ਕਿਸੇ ਨਾਲ, ਦੋਨਾਂ ਨੂੰ ਛੱਡ ਦੇਣ, ਰਿਹਾ ਕਰਨ।
ਦੋਨੇ ਕੇਸਾਂ 'ਚ ਫਰਕ ਹੈਗਾ। ਦੇਖੋ, ਇੱਕ ਬੰਦਾ ਕਤਲ ਕਰਦੇ ਮੰਨ ਲਓ, ਇੱਕ ਬੰਦਾ ਕਿਸੇ ਨੂੰ
ਚੇਤਾਵਨੀ ਦੇ ਕੇ ਬੰਦਾ ਕਤਲ ਚੋਂ ਵੀ ਛੱਡਿਆ ਜਾ ਸਕਦਾ ਹੈ। ਉਹਨੂੰ ਚੇਤਾਵਨੀ ਵੀ ਗਾਹਾਂ ਨੂੰ ਇਹੋ ਜਿਹਾ ਕੰਮ ਕਰੇਗਾ, ਫਿਰ ਅੰਦਰ ਠੋਕਾਂਗੇ। ਮਤਲਬ ਜੇ ਸਾਥੋਂ ਵੀ ਸਾਡੇ ਸਿੱਧੂ ਸਾਹਿਬ ਤੋਂ ਕੋਈ ਹੋ ਗਿਆ ਫਰਕ, ਕਹਿ ਦੇਣ ਵੀ ਭਾਈ ਗਾਹਾਂ ਨਾ ਇਹੋ ਜਿਹਾ ਕੰਮ ਕਰੀਂ, ਫਿਰ ਦੇਖ ਲਾ ਪਰਚਾ ਦਰਜ ਹੋਊਗਾ। ਕਹਿ ਦਿੰਦੇ ਨੇ ਅਫਸਰਸ਼ਾਹੀ, ਸਾਰਾ ਕੁਛ ਕਹਿੰਦੀ ਹੈ।
ਭਾਨੇ ਸਿੱਧੂ ਦੀ ਗੱਲ ਨਹੀਂ ਕਰਦੇ, ਭਾਨੇ ਸਿੱਧੂ ਤਾਂ ਦੇਖੋ ਪਰਚੇ ਵੈਸੇ ਦਿੱਤੇ ਗਏ ਨੇਗੇ। ਹੁਣ ਅਸੀਂ ਗੱਲ ਕਰਦੇ ਹਾਂ ਰੰਘਰੇਟੇ ਦੀ, ਉਹ ਸਰੇਆਮ ਜਿਹੜਾ ਗਾਲਾਂ ਕੱਢੀਆਂ।
ਮੈਂ ਕਹਿੰਦਾ ਉਹਨੂੰ ਪਹਿਲੀ ਵੀਡੀਓ ਤੋਂ ਸਮਝਾਉਣਾ ਤੇ ਰੰਘਰੇਟੇ ਨੂੰ ਵੀ ਭਾਈ ਤੂੰ ਆਹ ਕੰਮ ਨਾ ਕਰ।
ਹੁਣ ਵੀ ਚੇਤਾਵਨੀ ਦੇਣੀ ਵੀ ਤੂੰ ਆਹ ਕੰਮ ਨਾ ਕਰ ਕਿਸੇ ਨੂੰ ਵੀ। ਮੇਰੀ ਗੱਡੀ ਦਿੱਲੀ ਜਾ ਨਹੀਂ ਸਕਦੀ। ਮੈਂ ਗੱਡੀ ਲੈ ਗਿਆ ਦਿੱਲੀ, ਅਫਸਰਾਂ ਨੇ ਮੇਰੀ ਗੱਡੀ ਘੇਰ ਲਈ, ਮੈਨੂੰ ਚਾਹ ਪਿਆਈ, ਬਹਾਇਆ, ਹਾਲ ਚਾਲ ਪੁੱਛਿਆ। ਮੈਂ ਕਿਹਾ ਜੀ ਦੱਸੋ ਕੀ ਹੁਕਮ ਹੈ? ਕਹਿੰਦੇ ਮੁੜ ਕੇ ਗੱਡੀ ਲੈ ਕੇ ਨਾ ਆਈਂ ਇੱਥੇ। ਮੈਂ ਕੀ ਗੱਲ? ਕਹਿੰਦੇ ਇਹਦੀ ਮਿਆਦ ਟੱਪ ਗਈ। ਮੈਂ ਕਿਹਾ ਨਵੀਂ ਮੈਂ ਲੈ ਨਹੀਂ ਸਕਦਾ। ਮੈਂ ਮੁੜ ਕੇ ਗੱਡੀ ਲੈ ਕੇ ਨਹੀਂ ਗਿਆ, ਮੰਗ ਕੇ ਲੈ ਜਾਂਦਾ ਕਿਸੇ ਦੀ। ਮੈਂ ਪੁੱਠੇ ਕੰਮ ਕਿਉਂ ਕਰੂੰਗਾ? ਜੋ ਚੱਲ ਪ੍ਰਸ਼ਾਸਨ ਬੰਦਾ ਸਮਝਾਇਆ ਜਾ ਸਕਦਾ ਹੈ। ਇਹ ਸਰਾਸਰ ਪੰਜਾਬ ਸਰਕਾਰ ਦੀ ਗਲਤੀ ਹੈ, ਇਹਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਮੈਂ ਤੁਹਾਡੇ ਦੁਬਾਰੇ ਫੇਰ ਕਹਿੰਦਾ, ਦੋਨਾਂ ਨੂੰ ਹੀ ਰਿਹਾ ਕਰ ਦੇਣਾ ਚਾਹੀਦਾ, ਛੱਡ ਦੇਣਾ ਚਾਹੀਦਾ।
ਪ੍ਰਧਾਨ ਜੀ, ਨੌਜਵਾਨਾਂ ਨਾਲ ਇਦਾਂ ਕਿਉਂ ਹੋ ਰਿਹਾ? ਪਹਿਲਾਂ ਤੁਹਾਡੇ ਜ਼ਿਲ੍ਹੇ ਦਾ ਮੁੰਡਾ ਸੀ ਨੌਜਵਾਨ ਸਿੱਧੂ ਮੂਸੇਵਾਲਾ, ਦਿਨ ਦਿਹਾੜੇ ਕਤਲ ਕਰਤਾ, ਪਰਿਵਾਰ ਹਲੇ ਇਨਸਾਫ ਨੂੰ ਉਡੀਕ ਰਿਹਾ ਤੇ ਪਰ ਪੰਜਾਬ ਦੇ
ਚੱਲ ਮੈਂ ਦੇ ਦੇਣਾ ਜਵਾਬ। ਮਤਲਬ ਇਹ ਸਰਕਾਰ ਬਣੀ ਆ, 11 ਕੁ ਕਤਲ ਹੋਏ ਨੇ, 11 ਚੋਂ 10 ਕਤਲ ਹਰਿਆਣੇ ਚੋਂ ਆ ਕੇ ਕਰੇ ਨੇ। ਉੱਥੋਂ ਦੇ ਉਹਨੂੰ ਕੀ ਸ਼ੂਟਰ ਕਹਿੰਦੇ ਉਹਨੂੰ, ਉਹਨਾਂ ਨੇ ਕਰੇ ਨੇ, ਉਹਨਾਂ ਦੇ ਮੂਸੇ ਵਾਲੇ ਨੇ ਕਰਿਆ। ਉਹ ਸਾਰੀ ਸੈਂਟਰ ਤੋਂ ਚੱਲਦੀ ਆ, ਸ਼ਾਹ ਦੇ ਦਫ਼ਤਰ ਤੋਂ ਚੱਲਦਾ ਵੀ ਕਿਵੇਂ ਰੌਲਾ ਪਾਉਣਾ, ਕਿਹਨੂੰ ਕਿਵੇਂ ਨਿਬੇੜਨਾ, ਉੱਥੋਂ ਚੱਲਦਾ। ਕਦੇ ਸਾਡਾ ਨੰਬਰ ਵੀ ਲਾ ਦੇਣਗੇ।